ਪੈਰਿਸ ਓਲੰਪਿਕਸ ਦੋ ਹਜ਼ਾਰ ਚੌਵੀ ਵਿੱਚ ਭਾਰਤ ਨੇ ਤੀਜਾ ਤਮਗਾ ਹਾਸਲ ਕੀਤਾ। ਪੁਰਸ਼ ਵਰਗ ਦੇ ਪੰਜਾਹ ਮੀਟਰ ਰਾਈਫਲ ਤਿੰਨ ਪੋਜੀਸ਼ਨਜ਼ ਮੁਕਾਬਲੇ ਵਿੱਚ ਭਾਰਤੀ ਨਿਸ਼ਾਨੇਬਾਜ਼ ਸਵਪਨਿਲ ਕੁਸਾਲੇ ਨੇ ਕਾਂਸੇ ਦਾ ਤਮਗਾ ਜਿੱਤਿਆ। ਅਠਾਈ ਸਾਲਾ ਸਵਪਨਿਲ ਨੇ ਪ੍ਰੋਨ ਵਿੱਚ ਇੱਕ ਸੌ ਛਪੰਜਾ ਦਸ਼ਮਲਵ ਅੱਠ ਤੇ ਨੀਲਿੰਗ ਰਾਊਂਡ ਵਿੱਚ ਇੱਕ ਸੌ ਤਰਵੰਜਾ ਦਸ਼ਮਲਵ ਤਿੰਨ ਤੇ ਸਟੈਂਡਿੰਗ ਵਿੱਚ ਇੱਕ ਸੌ ਪਚਾਨਵੇਂ ਅੰਕਾਂ ਨਾਲ ਤੀਜਾ ਸਥਾਨ ਹਾਸਲ ਕਰਕੇ ਕਾਂਸੇ ਦਾ ਤਮਗਾ ਜਿੱਤਿਆ। ਕੁਆਲੀਫਾਈ ਗੇੜ ਵਿੱਚ ਸਵਪਨਿਲ ਕੁੱਲ ਪੰਜ ਸੌ ਨੱਬੇ ਅੰਕਾਂ ਨਾਲ ਸੱਤਵੇਂ ਸਥਾਨ ਤੇ ਰਿਹਾ ਸੀ। ਉਹ ਪੁਰਸ਼ ਵਰਗ ਦੇ ਇਸ ਮੁਕਾਬਲੇ ਵਿੱਚ ਓਲੰਪਿਕ ਮੈਡਲ ਜਿੱਤਣ ਵਾਲਾ ਪਹਿਲਾ ਭਾਰਤੀ ਨਿਸ਼ਾਨੇਬਾਜ਼ ਬਣ ਗਿਆ ਹੈ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਇਤਿਹਾਸਿਕ ਪ੍ਰਾਪਤੀ ਲਈ ਸਵਪਨਿਲ ਕੁਸਾਲੇ ਨੂੰ ਵਧਾਈ ਦਿੱਤੀ। ਰਾਸ਼ਟਰਪਤੀ ਨੇ ਆਪਣੇ ਵਧਾਈ ਸੁਨੇਹੇ ਵਿੱਚ ਕਿਹਾ ਕਿ ਪਹਿਲੀ ਵਾਰ ਭਾਰਤ ਨੇ ਓਲੰਪਿਕ ਖੇਡਾਂ ਦੇ ਨਿਸ਼ਾਨੇਬਾਜ਼ੀ ਮੁਕਾਬਲਿਆਂ ਵਿੱਚ ਤਿੰਨ ਤਮਗੇ ਜਿੱਤੇ ਨੇ। ਉਹਨਾਂ ਕਿਹਾ ਕਿ ਨਿਸ਼ਾਨੇਬਾਜ਼ੀ ਦੀ ਪੂਰੀ ਟੀਮ ਨੇ ਭਾਰਤ ਦਾ ਮਾਣ ਵਧਾਇਆ ਹੈ। ਰਾਸ਼ਟਰਪਤੀ ਨੇ ਅਗਲੇ ਮੁਕਾਬਲਿਆਂ ਲਈ ਭਾਰਤੀ ਖਿਡਾਰੀਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਧਾਈ ਦਿੰਦਿਆਂ ਕਿਹਾ ਕਿ ਸਵਪਨਿਲ ਦਾ ਪ੍ਰਦਰਸ਼ਨ ਬੇਮਿਸਾਲ ਰਿਹਾ, ਜਿਸ ਨੇ ਆਪਣੇ ਹੁਨਰ ਤੇ ਲਚਕਤਾ ਦਾ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਇਸ ਪ੍ਰਾਪਤੀ ਨਾਲ ਹਰੇਕ ਭਾਰਤੀ ਨਾਗਰਿਕ ਖੁਸ਼ ਹੈ।